ਔਰ ਗੱਲ ਸਭ ਤੋਂ ਪਹਿਲਾਂ ਸੀਟਾਂ ਦੀ ਵੰਡ ਨੂੰ ਲੈ ਕੇ ਕਰੀਏ। ਸੀਟਾਂ ਦੀ ਵੰਡ ਨੂੰ ਲੈ ਕੇ ਪਹਿਲਾਂ ਹੀ ਗੱਠਜੋੜ ਜਿਹੜਾ ਹੈ ਖਿਲਰਿਆ ਹੋਇਆ ਦਿਖਾਈ ਦੇ ਰਿਹਾ। Seat Sharing ਤੋਂ ਪਹਿਲਾਂ ਇੰਡੀਆ ਗੱਠਜੋੜ ਦੇ ਵਿੱਚ ਖਿਲਾਰਾ ਪੈ ਚੁੱਕਾ ਹੈ। ਆਪ ਤੋਂ ਬਾਅਦ ਹੁਣ ਮਮਤਾ ਬੈਨਰਜੀ ਨੇ ਵੀ ਦਿਖਾਏ ਨੇ ਤਿੱਖੇ ਤੇਵਰ। ਬੰਗਾਲ ਦੇ ਵਿੱਚ ਇਕੱਲਿਆਂ ਚੋਣ ਲੜਨ ਦੀ ਤਿਆਰੀ ਦੇ ਵਿੱਚ ਇਸ ਵੇਲੇ ਟੀਐਮਸੀ ਦਿਖਾਈ ਦੇ ਰਹੀ ਹੈ, ਜਿਹੜਾ ਗੱਠਜੋੜ ਇਸ ਵੇਲੇ ਕੇਂਦਰ ਦੀ ਸਰਕਾਰ ਯਾਨੀ ਕਿ ਭਾਜਪਾ ਨੂੰ ਹਰਾਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ। ਸੋ ਉਸ ਦੇ ਲਈ ਹੀ ਇੰਡੀਆ ਗੱਠਜੋੜ ਬਣਿਆ ਸੀ, ਬਟ ਉਸ ਗੱਠਜੋੜ ਦੇ ਵਿੱਚ ਵੀ ਹੁਣ ਖਿਲਾਰੇ ਪੈਂਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਬੰਗਾਲ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ ਮਮਤਾ ਬੈਨਰਜੀ ਅੜ ਚੁੱਕੇ ਨੇ। ਕਾਂਗਰਸ ਨੇ ਟੀਐਮਸੀ ਦੀ ਪੇਸ਼ਕਸ਼ ਸਵੀਕਾਰ ਨਹੀਂ ਕੀਤੀ। ਮੇਰੀ ਕਾਂਗਰਸ ਪਾਰਟੀ ਦੇ ਨਾਲ ਨਹੀਂ ਹੋਈ ਕੋਈ ਚਰਚਾ, ਮਮਤਾ ਬੈਨਰਜੀ ਤਾਂ ਇਹ ਕਹਿੰਦੇ ਨੇ। ਕਾਂਗਰਸ ਨੇ ਬੰਗਾਲ ਦੇ ਵਿੱਚ 10 ਸੀਟਾਂ ਮੰਗੀਆਂ ਸਨ, 10 ਤੋਂ 12 ਸੀਟਾਂ ਮੰਗੀਆਂ ਸਨ ਤੇ ਟੀਐਮਸੀ ਨੇ 2 ਸੀਟਾਂ ਦੇਣ ਦੀ ਸਿਰਫ ਹਾਮੀ ਭਰੀ ਸੀ। ਸੋ ਇਸੇ ਕਾਰਨ ਹੀ ਹੁਣ ਲੱਗਦਾ ਹੈ ਕਿ ਇਹ ਜਿਹੜਾ ਇੰਡੀਆ ਗੱਠਜੋੜ ਬਣਿਆ, ਵਿਰੋਧੀ ਜਿਹੜੇ ਇਕਜੁੱਟ ਹੋਏ ਨੇ ਕਿ ਭਾਜਪਾ ਨੂੰ ਸੱਤਾ ਤੋਂ ਬਾਹਰ ਕਰਨਾ ਹੈ, ਪਰ ਸੱਤਾ ਤੋਂ ਬਾਹਰ ਤਾਂ ਕੀ, ਪਰ ਸੀਟਾਂ ਦੀ ਵੰਡ ਨੂੰ ਲੈ ਕੇ ਕਲੇਸ਼ ਜਿਹੜੇ ਨੇ ਹੁਣ ਹੋਣੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਮਿਲੀ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਗੱਠਜੋੜ ਨਹੀਂ ਕਰੇਗਾ, ਉੱਥੇ ਹੁਣ ਬੰਗਾਲ ਦੇ ਵਿੱਚ ਕੀ ਕੁਝ ਤਸਵੀਰ ਰਹਿਣ ਵਾਲੀ ਹੈ, ਕਿਉਂਕਿ ਟੀਐਮਸੀ ਨੇ ਸਿਰਫ 2 ਸੀਟਾਂ ਦੇਣ ਦੀ ਹਾਮੀ ਭਰੀ ਹੈ, ਜਿੱਥੇ ਕਾਂਗਰਸ ਦੇ ਵੱਲੋਂ ਇਸ ਸੂਬੇ ਦੇ ਵਿੱਚ 10 ਤੋਂ 12 ਸੀਟਾਂ ਮੰਗੀਆਂ ਗਈਆਂ ਸਨ। ਸੋ Seat Sharing ਤੋਂ ਪਹਿਲਾਂ ਇੰਡੀਆ ਗੱਠਜੋੜ ਦੇ ਵਿੱਚ ਜਿਹੜਾ ਇਸ ਵੇਲੇ ਖਿਲਾਰਾ ਪੈਂਦਾ ਹੋਇਆ ਦਿਖਾਈ ਦੇ ਰਿਹਾ। ਪੱਛਮ ਬੰਗਾਲ ਦੀ ਸੀਐਮ ਮਮਤਾ ਬੈਨਰਜੀ ਨੇ ਆਖਿਆ ਕਿ ਮੇਰੀ ਕਾਂਗਰਸ ਪਾਰਟੀ ਦੇ ਨਾਲ ਕੋਈ ਚਰਚਾ ਨਹੀਂ ਹੋਈ ਹੈ। ਸੋ ਸਾਡੇ ਨਾਲ ਇਸ ਖਬਰ ਤੇ ਜ਼ਿਆਦਾ ਗੱਲਬਾਤ ਕਰਨ ਦੇ ਲਈ editor in chief Daily Post Punjab Haryana Himachal ਦੇ ਜਗਦੀਪ ਸਿੰਘ ਸੰਧੂ ਜੀ ਜੁੜੇ ਹੋਏ ਨੇ। ਸੰਧੂ ਸਾਹਿਬ, ਸਵਾਗਤ ਕਰਨਾ ਚਾਹਾਂਗੇ Daily Post Punjab Haryana Himachal ਤੇ।
ਜੀ ਮਨਪ੍ਰੀਤ।
ਸੰਧੂ ਸਾਹਿਬ, ਪੁੱਛਣਾ ਚਾਹਾਂਗੇ ਕਿ ਆਖਿਰਕਾਰ ਇੰਡੀਆ ਗੱਠਜੋੜ ਬਣਿਆ, ਸੋ ਇਸੇ ਦੇ ਲਈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੂਰੀ ਤਿਆਰੀ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਪੱਛਮ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਵੀ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਅੜ ਚੁੱਕੇ ਨੇ ਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਹੀ ਸਭ ਤੋਂ ਪਹਿਲਾਂ ਸੱਤਾ ਇੱਥੇ ਰਵੇ, ਤੇ ਕਾਂਗਰਸ ਦੇ ਨਾਲ Seat Sharing ਨੂੰ ਲੈ ਕੇ ਕਿਸੇ ਵੀ ਤਰੀਕੇ ਦੀ ਕੋਈ ਜਿਹੜੀ ਸਹੀ ਜਿਹੜੀ ਤਾਲਮੇਲ ਨਹੀਂ ਬੈਠ ਪਾ ਰਿਹਾ। ਸੋ ਕੀ ਕਵਾਂਗੇ ਇਸ ਨੂੰ, ਚੋਣਾਂ ਤੋਂ ਪਹਿਲਾਂ ਜੇਕਰ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ?
ਦੇਖੋ ਮਨਪ੍ਰੀਤ, ਜਿਸ ਤਰ੍ਹਾਂ ਦੀਆਂ ਖਬਰਾਂ ਪਿਛਲੇ 2-3 ਦਿਨ ਤੋਂ ਆ ਰਹੀਆਂ ਨੇ, ਉਹ ਕਾਂਗਰਸ ਲਈ ਕੋਈ ਚੰਗਾ ਸੰਕੇਤ ਨਹੀਂ ਦੇ ਰਹੀਆਂ। ਅਸੀਂ ਦੇਖਿਆ ਕਿ ਕੱਲ੍ਹ ਦੀ ਗੱਲ ਹੈ ਕਿ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਇੱਕ ਡਿਸੀਜਨ ਲੈ ਲਿਆ ਗਿਆ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਗੱਠਜੋੜ ਜਿਹੜਾ ਉਹ ਕਾਂਗਰਸ ਨਾਲ ਨਹੀਂ ਹੋਏਗਾ। ਇਸ ਦਾ ਜਿਹੜਾ ਰਸਮੀ ਐਲਾਨ ਹੈ ਉਹ ਜਲਦ ਹੋਣਾ। ਲੇਕਿਨ ਸਭ ਤੋਂ ਹੈਰਾਨ ਵਾਲੀ ਗੱਲ ਹੈ ਕਿ ਜਿਹੜੀ ਮਮਤਾ ਬੈਨਰਜੀ ਹੈ, ਉਹਨਾਂ ਨੇ ਵੀ ਸਾਫ਼ ਕਰਤਾ ਹੈ ਕਿ ਉਹਨਾਂ ਨੇ ਕਾਂਗਰਸ ਦੇ ਨਾਲ ਕੋਈ ਇਲੈਕਸ਼ਨ ਦਾ ਤਾਲਮੇਲ ਨਹੀਂ ਕਰਨਾ। ਅਗਰ ਇਲੈਕਸ਼ਨ ਤੋਂ ਬਾਅਦ ਕੋਈ ਸੀਟਾਂ ਜਿੱਤਦੇ ਨੇ ਤੇ ਉਹ ਬਾਅਦ ਦੀ ਗੱਲ ਹੈ ਕਿ ਬਾਅਦ ਵਿੱਚ ਦੇਖਿਆ ਜਾਏਗਾ ਕਿ ਜਿਹੜਾ ਪੋਸਟ ਇਲੈਕਸ਼ਨ ਗੱਠਜੋੜ ਹੈ ਉਹ ਹੋਏਗਾ ਔਰ ਉਹੀ ਆਮ ਆਦਮੀ ਪਾਰਟੀ ਕਹਿ ਰਹੀ ਹੈ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਮਮਤਾ ਬੈਨਰਜੀ ਨੇ ਜਿਹੜਾ ਐਡਾ ਵੱਡਾ ਡਿਸੀਜਨ ਜਿਹੜਾ ਉਹ ਆਪਣੇ ਆਪ ਹੀ ਲੈ ਲਿਆ ਔਰ ਇਹ ਉਸ ਵੇਲੇ ਡਿਸੀਜਨ ਲਿਆ ਜਦੋਂ ਰਾਹੁਲ ਗਾਂਧੀ ਦੀ ਯਾਤਰਾ ਕੱਲ ਵੈਸਟ ਬੰਗਾਲ ਦੇ ਵਿੱਚ ਐਂਟਰ ਕਰ ਰਹੀ ਹੈ। ਔਰ ਇਹ ਵੀ ਇੱਕ ਵਜ੍ਹਾ ਮੰਨੀ ਜਾ ਰਹੀ ਹੈ ਕਿਉਂਕਿ ਮਮਤਾ ਬੈਨਰਜੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਰੋਸੇ 'ਚ ਨਹੀਂ ਲਿਆ ਗਿਆ, ਯਾਤਰਾ ਜੇ ਆ ਰਹੀ ਸੀ ਤੇ ਉਹਨਾਂ ਦੀ ਪਾਰਟੀ ਨਾਲ ਗੱਲ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਜੇ ਵੱਡੀ ਗੱਲ ਕਰੀਏ ਤੇ 42 ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਨੇ ਉਹ ਬੰਗਾਲ ਦੇ ਵਿੱਚ ਨੇ ਔਰ ਮਮਤਾ ਬੈਨਰਜੀ ਨੂੰ ਲੱਗਦਾ ਹੈ ਕਿ ਉਹ ਆਪਣੇ ਦਮ ਤੇ ਜਿਹੜੀਆਂ ਸੀਟਾਂ ਨੇ ਉਹ ਜਿੱਤ ਸਕਦੇ ਆ ਔਰ ਉਹਨਾਂ ਨੂੰ ਲੱਗਦਾ ਕਿ ਮੁਕਾਬਲਾ ਜਿਹੜਾ ਉੱਥੇ ਬੀਜੇਪੀ ਦਾ ਰਹੇਗਾ, ਕਿਉਂਕਿ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ 10 ਤੋਂ 12 ਲੋਕ ਸਭਾ ਦੀਆਂ ਸੀਟਾਂ ਉੱਥੇ ਮੰਗ ਰਹੀ ਸੀ ਔਰ ਮਮਤਾ ਬੈਨਰਜੀ ਨੂੰ ਲੱਗਦਾ ਕਿ ਜਿਹੜੀਆਂ ਸੀਟਾਂ ਦੇਣੀਆਂ ਉਹ ਗਲਤੀ ਹੋਊਗੀ, ਕਿਉਂਕਿ ਇਸ ਤੋਂ ਪਹਿਲਾਂ 2014 ਵਿੱਚ ਕਾਂਗਰਸ ਨੇ 4 ਸੀਟਾਂ ਜਿੱਤੀਆਂ ਸੀ, ਜਦਕਿ 2019 ਚ ਦੋਨੋਂ ਪਾਰਟੀਆਂ ਨੇ ਅਲਾਇੰਸ ਦੇ ਵਿੱਚ ਇਲੈਕਸ਼ਨ ਲੜੀ ਸੀ, ਲੇਕਿਨ ਉਸ ਦੇ ਬਾਵਜੂਦ ਕਾਂਗਰਸ ਨੂੰ ਸਿਰਫ 2 ਸੀਟਾਂ ਮਿਲੀਆਂ ਸੀ। ਸੋ ਮਮਤਾ ਬੈਨਰਜੀ ਨੇ ਸਾਫ਼ ਕਰ ਦਿੱਤਾ ਕਿ ਉਹ ਵੈਸਟ ਬੰਗਾਲ ਦੇ ਵਿੱਚ 42 ਦੀਆਂ 42 ਇਲੈਕਸ਼ਨ ਵਿੱਚ ਜਿਹੜੀਆਂ ਸੀਟਾਂ ਨੇ ਉੱਥੇ ਲੜਨਗੇ। ਔਰ ਇਹਦਾ ਇੱਕ ਇਹ ਵੀ ਕਾਰਨ ਹੈ ਕਿ ਜਿਹੜੀ ਕਾਂਗਰਸ ਦੀਆਂ ਨਜ਼ਦੀਕੀਆਂ ਲੈਫਟ ਪਾਰਟੀਆਂ ਦੇ ਨਾਲ ਹੈ, ਜਿਹੜੀ ਸੀਪੀਆਈ ਸੀਪੀਐਮ ਦੀ ਗੱਲ ਕਰੀਏ ਤਾਂ ਉਸ ਜਿਹੜਾ ਦੇ ਨਾਲ ਜਿਹੜਾ ਨਜ਼ਦੀਕੀਆਂ ਨੇ ਉਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ। ਔਰ ਮਮਤਾ ਬੈਨਰਜੀ ਨੇ ਇਹ ਨਹੀਂ ਕਿਹਾ ਕਿ ਉਹਨਾਂ ਨੂੰ ਭਰੋਸੇ 'ਚ ਨਹੀਂ ਲਿਆ ਗਿਆ, ਉਹਨਾਂ ਨੂੰ ਦੱਸਿਆ ਨਹੀਂ ਜਾ ਰਿਹਾ ਕਿ ਜੇ ਯਾਤਰਾ ਆਪਣਾ ਵੈਸਟ ਬੰਗਾਲ 'ਚ ਆ ਰਹੀ ਹੈ ਤੇ ਉਹ ਕਿੰਨੇ ਦਿਨ ਰਹੇਗੀ, ਕੀ ਉਹਨਾਂ ਨਾਲ ਗੱਲਬਾਤ ਹੋਏਗੀ। ਤੇ ਇਹੋ ਹੀ ਉਹਨਾਂ ਦਾ ਕਹਿਣਾ ਕਿ ਜਿਹੜੀਆਂ ਰੀਜਨਲ ਪਾਰਟੀਆਂ ਨੇ ਜਿਹੜੀਆਂ ਉਹ ਜ਼ਿਆਦਾ ਤਾਕਤਵਰ ਨੇ ਕਾਂਗਰਸ ਤੋਂ ਆਪਣੀ ਸਟੇਟਸ ਵਿੱਚ, ਤੇ ਉਹ ਕਿਸੇ ਤਰ੍ਹਾਂ ਵੀ ਜਿਹੜੀ ਆਪਣੀ ਜ਼ਮੀਨ ਹੈ ਉਹ ਕਾਂਗਰਸ ਨਾਲ ਸ਼ੇਅਰ ਕਰਨਾ ਨਹੀਂ ਚਾਹ ਰਹੇ। ਮਨਪ੍ਰੀਤ।
ਸੰਧੂ ਸਾਹਿਬ, ਪਰ ਫਿਰ ਇੱਥੇ ਕੀ ਸਮਝੀਏ, ਕਿਉਂਕਿ ਰਸੂਖ ਦੀ ਗੱਲ ਸਮਝ ਲਈਏ, ਕਿਉਂਕਿ ਮਮਤਾ ਬੈਨਰਜੀ ਦਾ ਆਧਾਰ ਵਾਕਈ ਸੀਐਮ ਨੇ ਉੱਥੋਂ ਦੇ ਤੇ ਇਹਨਾਂ ਦਾ ਰਸੂਖ ਵੀ ਉੱਚਾ ਹੈ, ਸੋ ਪੁੱਛਿਆ ਨਹੀਂ ਗਿਆ, ਇਸ ਕਰਕੇ ਨਾਰਾਜ਼ਗੀ ਦੀ ਗੱਲ ਸਮਝ ਲਈਏ, ਨਾਰਾਜ਼ ਨੇ ਤਾਂ ਕਰਕੇ ਇਹਨਾਂ ਨੇ ਇਹ ਗੱਲ ਆਖੀ ਹੈ, ਕਿਉਂਕਿ ਜੇ ਯਾਤਰਾ ਕੱਲ ਪਹੁੰਚੇਗੀ ਤਾਂ ਇੱਕ ਦਿਨ ਪਹਿਲਾਂ ਇਹ ਸਟੇਟਮੈਂਟ ਦੇਣਾ ਵਾਕਈ ਆਪਣੇ ਆਪ ਦੇ ਵਿੱਚ ਇੰਡੀਆ ਗੱਠਜੋੜ ਨੂੰ ਕਮਜ਼ੋਰ ਕਰਨ ਵਾਲੀ ਹੀ ਗੱਲ ਹੋਵੇਗੀ। ਜੀ।
ਦੇਖੋ, ਜਿਹੜੀ ਮਮਤਾ ਬੈਨਰਜੀ ਦੇ ਬਿਆਨ ਤੋਂ ਬਾਅਦ 2 ਦਿਨ ਪਹਿਲਾਂ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਮੇਰੇ ਪਰਸਨਲ ਔਰ ਮੇਰੇ ਔਰ ਮੇਰੀ ਮਾਂ ਦੇ ਪਰਸਨਲ ਰਿਲੇਸ਼ਨ ਜਿਹੜੇ ਆ ਮਮਤਾ ਬੈਨਰਜੀ ਨਾਲ ਬਹੁਤ ਅੱਛੇ ਆ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਜਿਹੜਾ ਅਲਾਇੰਸ ਬਹੁਤ ਵਧੀਆ ਰੱਖਾਂਗੇ। ਲੇਕਿਨ ਜਿਸ ਤਰ੍ਹਾਂ ਲਗਾਤਾਰ ਮਮਤਾ ਬੈਨਰਜੀ ਵੱਲੋਂ ਇੱਕ ਹਿੰਟ ਦਿੱਤਾ ਜਾ ਰਿਹਾ ਸੀ, ਉਹ ਉਹਨਾਂ ਨੇ ਡਿਕਲੇਅਰ ਕਰਕੇ ਹੁਣ ਉਸ ਜਿਹੜਾ ਇੰਡੀਆ ਗੱਠਜੋੜ ਹੈ ਉਹਦੀ ਹਵਾ ਤੇ ਵੈਸਟ ਬੰਗਾਲ 'ਚ ਕੱਢ ਦਿੱਤੀ, ਕਿਉਂਕਿ ਵੈਸਟ ਬੰਗਾਲ 'ਚੋਂ ਇੰਡੀਆ ਗੱਠਜੋੜ ਨੂੰ ਕਾਫੀ ਸੀਟਾਂ ਮਿਲਣ ਦੀ ਉਮੀਦ ਸੀ। ਇਸ ਤੋਂ ਇਲਾਵਾ ਗੱਲ ਕਰੀਏ ਤੇ ਬਿਹਾਰ ਦੇ ਵਿੱਚ ਵੀ ਨਿਤਿਸ਼ ਕੁਮਾਰ ਜਿਹੜੇ ਆ ਉਹ ਦੱਸਿਆ ਜਾ ਰਿਹਾ ਕਿ ਉਹ ਨਾਰਾਜ਼ ਚੱਲ ਰਹੇ ਨੇ। ਹੁਣ ਬਿਹਾਰ ਦੇ ਵਿੱਚ ਅਲਾਇੰਸ ਵਿੱਚ ਇਹਨਾਂ ਦੀ ਸਰਕਾਰ ਚੱਲ ਰਹੀ ਹੈ ਜਿਹੜੀ, ਉਹ ਵੀ ਦੇਖਣ ਵਾਲੀ ਗੱਲ ਹੋਏਗੀ। ਔਰ ਇਸ ਤੋਂ ਇਲਾਵਾ ਜਿਹੜੀ ਸ਼ਿਵ ਸੈਨਾ ਦੇ ਜਿਹੜੇ ਨੇਤਾ ਉद्धਵ ਠਾਕਰੇ ਹੈ ਉਹ ਵੀ ਜਿਹੜੇ ਆ ਉਹ ਕਾਂਗਰਸ ਨੂੰ ਬਹੁਤ ਜ਼ਿਆਦਾ ਸੀਟਾਂ ਮਹਾਰਾਸ਼ਟਰ 'ਚ ਦੇਣ ਦੇ ਇੱਛੁਕ ਨਹੀਂ ਹੈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਸ਼ਿਵ ਸੈਨਾ ਜਿਹੜੀ ਉद्धਵ ਠਾਕਰੇ ਵਾਲੀ ਹੈ ਉਹ ਕਾਂਗਰਸ ਨਾਲ ਅਲਾਇੰਸ ਕਿਵੇਂ ਕਰਦੀ ਹੈ, ਸ਼ਰਦ ਪਵਾਰ ਦੀ ਜਿਹੜੀ ਪਾਰਟੀ ਹੈ ਐਨਸੀਪੀ, ਕਿਉਂਕਿ ਉਹ ਵੀ ਦੋ ਫਾੜ ਹੋ ਚੁੱਕੀ ਹੈ, ਉਹ ਕਿਵੇਂ ਲੜੇਗੀ। ਔਰ ਜਿਹੜਾ ਇੰਡੀਆ ਗੱਠਜੋੜ ਦੀ ਜਿਹੜੀ ਆਪਸੀ ਲੜਾਈ ਹੈ ਉਸ ਦਾ ਫਾਇਦਾ ਜਿਹੜਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹਨਾਂ ਨੂੰ ਜ਼ਰੂਰ ਮਿਲੇਗਾ, ਕਿਉਂਕਿ ਜਿਸ ਤਰ੍ਹਾਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ ਕਿ ਅਪ੍ਰੈਲ ਦੇ ਵਿੱਚ ਇਲੈਕਸ਼ਨ ਜਿਹੜੀਆਂ ਨੇ ਉਹ ਅਨਾਉਂਸ ਹੋ ਸਕਦੀਆਂ ਨੇ ਔਰ 2-3 ਮਹੀਨੇ ਬਚੇ ਹੋਏ ਆ। ਜਿਸ ਤਰ੍ਹਾਂ ਜਿਹੜੀ ਬੀਜੇਪੀ ਆ ਪੂਰੀ ਤਿਆਰੀ ਕਰ ਰਹੀ ਹੈ ਆਪਣੇ ਜਿਹੜੇ ਐਨਡੀਏ ਦੇ ਸਹਿਯੋਗੀ ਪਾਰਟੀਆਂ ਨਾਲ, ਔਰ ਇੰਡੀਆ ਗੱਠਜੋੜ ਦੇ ਜਿਹੜੇ ਨੇਤਾ ਨੇ ਉਹ ਆਪਸ ਵਿੱਚ ਹੀ ਲੜੀ ਜਾ ਰਹੇ ਆ। ਸੋ ਸਾਫ਼ ਜ਼ਾਹਿਰ ਹੈ ਕਿ ਬੀਜੇਪੀ ਔਰ ਐਨਡੀਏ ਦੇ ਜਿਹੜੇ ਅਲਾਇੰਸ ਹੈ ਉਹ ਬੜੇ ਖੁਸ਼ ਹੋਣਗੇ। ਔਰ ਮੇਨ ਇੱਕ ਇਹ ਵੀ ਸਭ ਦੀਆਂ ਨਜ਼ਰਾਂ ਰਹਿਣਗੀਆਂ ਕਿ ਯੂਪੀ ਦੇ ਵਿੱਚ ਕੀ ਕਾਂਗਰਸ ਦਾ ਅਲਾਇੰਸ ਜਿਹੜਾ ਹੈ ਉਹ ਅਖਿਲੇਸ਼ ਯਾਦਵ ਦੀ ਸਮਾਜਵਾਦੀ ਪਾਰਟੀ ਨਾਲ ਹੋਏਗਾ ਕਿ ਨਹੀਂ, ਕਿਉਂਕਿ ਅਖਿਲੇਸ਼ ਯਾਦਵ ਨੇ ਆਲਰੇਡੀ ਉੱਥੇ ਜਿਹੜਾ ਹੈ ਇੰਡੀਅਨ ਨੈਸ਼ਨਲ ਲੋਕ ਦਲ ਜਿਹੜਾ ਉਹਨਾਂ ਦੇ ਨਾਲ ਉੱਥੇ ਅਲਾਇੰਸ ਆਲਰੇਡੀ ਉਹਨਾਂ ਨੇ ਕਰ ਲਿਆ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਉੱਥੇ ਇਹਨਾਂ ਦੇ ਨਾਲ ਕੋਈ ਅਲਾਇੰਸ ਹੋ ਪਾਉਂਦਾ ਹੈ। ਸੋ ਕਾਂਗਰਸ ਨੂੰ ਮੈਨੂੰ ਲੱਗਦਾ ਕਿ ਆਪਣੀ ਲੜਾਈ ਜਿਹੜੀ ਹੈ ਉਹ ਖੁਦ ਹੀ ਲੜਨੀ ਪਏਗੀ। ਔਰ ਇਹ ਵੀ ਦੇਖਿਆ ਜਾ ਰਿਹਾ ਕਿ ਜਿਹੜਾ ਰਾਹੁਲ ਗਾਂਧੀ ਦੀ ਜਿਹੜੀ ਨਿਆਂ ਯਾਤਰਾ ਚੱਲ ਰਹੀ ਹੈ ਉਹਨੂੰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲੇਗਾ, ਉਸ ਉੱਪਰ ਕਾਫੀ ਕੋਈ ਡਿਪੈਂਡ ਜਿਹੜਾ ਰਹੇਗਾ, ਕਿਉਂਕਿ ਭਾਰਤ ਜੋੜੋ ਯਾਤਰਾ ਜਿਹੜੀ ਹੈ ਉਹਦਾ ਕਾਫੀ ਫਾਇਦਾ ਜਿਹੜਾ ਹੈ ਰਾਹੁਲ ਗਾਂਧੀ ਦੀ ਛਵੀ ਨੂੰ ਬਦਲਣ ਵਿੱਚ ਹੋਇਆ ਸੀ। ਲੇਕਿਨ ਜਿਹੜਾ ਪਾਰਟ 2 ਜਿਹੜਾ ਨਾਰਥ ਈਸਟ ਸਟੇਟਸ ਤੋਂ ਸ਼ੁਰੂ ਹੋਇਆ, ਉਹ ਅਸਾਮ ਦੇ ਵਿੱਚ ਯਾਤਰਾ ਜਿਹੜੀ ਹੈ ਉੱਥੇ ਉਹਨੂੰ ਮੁਸ਼ਕਲਾਂ ਆਈਆਂ। ਔਰ ਉਸ ਤੋਂ ਬਾਅਦ ਹੁਣ ਅਗਰ ਵੈਸਟ ਬੰਗਾਲ ਦੇ ਵਿੱਚ ਅਗਰ ਮਮਤਾ ਦਾ ਸਾਥ ਨਹੀਂ ਮਿਲਦਾ ਤੇ ਉਸ ਨਾਲ ਜਿਹੜਾ ਇਹ ਨਿਆਂ ਯਾਤਰਾ ਦੇ ਉੱਪਰ ਵੀ ਅਸਰ ਪੈ ਸਕਦਾ ਹੈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕਾਂਗਰਸ ਹੁਣ ਕੀ ਸਟੈਂਡ ਲਏਗੀ, ਕੀ ਕਾਂਗਰਸ ਇਕੱਲੇ ਜਾਏਗੀ ਜਾਂ ਛੋਟੀਆਂ ਪਾਰਟੀਆਂ ਅਲਾਇੰਸ ਕਰੇਗੀ, ਜਾਂ ਫਿਰ ਉਹ ਇੰਡੀਆ ਗੱਠਜੋੜ ਦੀ ਜਿਹੜੀ ਕੋਈ ਦੁਬਾਰਾ ਕੋਈ ਹੰਗਾਮੀ ਮੀਟਿੰਗ ਬੁਲਾ ਕੇ ਉੱਥੇ ਜਿਹੜੇ ਡਿਫਰੈਂਸਿਸ ਹੈ ਉਹਨਾਂ ਦੇ ਉੱਪਰ ਚਰਚਾ ਕੀਤੀ ਜਾ ਸਕਦੀ ਹੈ। ਲੇਕਿਨ ਆਮ ਤੌਰ ਤੇ ਹੁੰਦਾ ਕੀ ਹੈ, ਹਰ ਪਾਰਟੀ ਜਿਹੜੀ ਹੈ ਪ੍ਰੈਸ਼ਰ ਟੈਕਟਿਕਸ ਪਾਉਂਦੀ ਹੈ ਕਿ ਉਹਨਾਂ ਨੂੰ ਸੀਟਾਂ ਜ਼ਿਆਦਾ ਮਿਲਣ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜੀਆਂ ਜ਼ਿਆਦਾਤਰ ਪਾਰਟੀਆਂ ਨੇ ਉਹਨਾਂ ਨੂੰ ਲੱਗਦਾ ਹੈ ਕਿ ਕਾਂਗਰਸ ਜਿਹੜਾ ਉਹਨਾਂ ਲਈ ਇੱਕ ਬਹੁਤ ਫਾਇਦੇ ਵਾਲਾ ਸੌਦਾ ਨਹੀਂ ਹੈ, ਕਾਂਗਰਸ ਦੇ ਨਾਲ ਅਲਾਇੰਸ ਨਾਲ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇੰਡੀਆ ਗੱਠਜੋੜ ਦੀ ਅਗਲੀ ਮੀਟਿੰਗ 'ਚ ਕੀ ਡਿਸਾਈਡ ਹੁੰਦਾ, ਕਿਉਂਕਿ ਪੰਜਾਬ 'ਚ ਵੀ ਅਗਰ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਇੰਸ ਨਹੀਂ ਹੁੰਦਾ ਤੇ ਦਿੱਲੀ ਵਿੱਚ ਵੀ ਸ਼ਾਇਦ ਉਹ ਅਲਾਇੰਸ ਨਹੀਂ ਹੋਏਗਾ। ਸੋ ਸਾਫ਼ ਜ਼ਾਹਿਰ ਹੈ ਕਿ ਮਮਤਾ ਬੈਨਰਜੀ ਕਹਿ ਰਹੇ ਕਿ ਵੈਸਟ ਬੰਗਾਲ ਤੋਂ ਬਾਹਰ ਕਿਤੇ ਵੀ ਉਹ ਅਲਾਇੰਸ ਕਰਨ ਨੂੰ ਤਿਆਰ ਹੈ, ਲੇਕਿਨ ਸਭ ਨੂੰ ਪਤਾ ਹੈ ਕਿ ਮਮਤਾ ਬੈਨਰਜੀ ਦੀ ਪਾਰਟੀ ਸਿਰਫ ਬੰਗਾਲ ਤੱਕ ਸੀਮਿਤ ਹੈ, ਉਹਦਾ ਬਹੁਤ ਵੱਡਾ ਆਧਾਰ ਪੰਜਾਬ ਤੋਂ ਬਾਹਰ ਨਹੀਂ ਹੈ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਇੰਡੀਆ ਗੱਠਜੋੜ ਦੇ ਉੱਪਰ ਹੁਣ ਇਹਦਾ ਕੀ ਅਸਰ ਪਏਗਾ, ਕੀ ਇੰਡੀਆ ਗੱਠਜੋੜ ਜਿਹੜਾ ਉਹ ਇਸ ਤਰ੍ਹਾਂ ਹੀ ਅੱਗੇ ਵਧੇਗਾ ਜਾਂ ਖਤਮ ਹੋ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਵੱਡੀਆਂ ਪਾਰਟੀਆਂ ਜਿਹੜੀਆਂ ਨੇ, ਜਿਨ੍ਹਾਂ ਦੀ ਸਟੇਟਸ ਦੇ ਵਿੱਚ ਜ਼ਿਆਦਾ ਜਿਨ੍ਹਾਂ ਦਾ ਹੋਲਡ ਹੈ, ਉਹ ਕਾਂਗਰਸ ਦੇ ਨਾਲ ਅਲਾਇੰਸ ਕਰਨ ਨੂੰ ਤਿਆਰ ਨਹੀਂ ਹੈ। ਜੀ ਮਨਪ੍ਰੀਤ।
ਸੰਧੂ ਜੀ, ਇੱਕ ਆਖਰੀ ਸਵਾਲ, ਕਿਉਂਕਿ ਜਿਸ ਹਿਸਾਬ ਦੇ ਨਾਲ ਮਮਤਾ ਬੈਨਰਜੀ ਹੋ ਗਈ, ਇਸ ਤੋਂ ਇਲਾਵਾ ਆਮ ਆਦਮੀ ਪਾਰਟੀ ਹੋ ਗਈ, ਜਾਂ ਜਿੰਨੇ ਵੀ ਗੱਠਜੋੜ ਦੇ ਵਿੱਚ ਜਿੰਨੀਆਂ ਪਾਰਟੀ ਸ਼ਾਮਲ ਨੇ, ਉਹਨਾਂ ਦੇ ਅਹੁਦੇਦਾਰਾਂ ਦੇ ਵੱਲੋਂ ਜੇ ਆਪਣੇ ਆਪਣੇ ਸੂਬੇ ਦੇ ਵਿੱਚ ਆਪ ਹੀ ਉਹ ਪਹਿਲ ਦੇ ਆਧਾਰ ਤੇ ਆਪਣੇ ਆਪ ਨੂੰ ਰੱਖਣਗੇ, ਕਹਿਣਗੇ ਕਿ ਅਸੀਂ ਬੀਜੇਪੀ ਨੂੰ ਇਕੱਲੇ ਹਰਾ ਸਕਦੇ ਹਾਂ, ਉਸ ਹਿਸਾਬ ਦੇ ਨਾਲ ਤਾਂ ਫਿਰ ਇਸ ਗੱਠਜੋੜ ਦਾ ਕੋਈ ਵਜੂਦ ਹੀ ਨਹੀਂ ਰਹਿ ਜਾਂਦਾ।
ਮਨਪ੍ਰੀਤ, ਇਹ ਸਾਰੀ ਜਿਹੜੀ ਵਜ੍ਹਾ ਮੈਂ ਮੰਨਦਾ ਕਿ ਜਿਹੜੀਆਂ ਹੁਣੇ 4 ਸਟੇਟਸ ਇਲੈਕਸ਼ਨ ਹੋਈਆਂ ਸੀ, ਉਹ 'ਚ ਕਾਂਗਰਸ ਨੂੰ ਕਾਫੀ ਬੁਰੀ ਹਾਰ ਮਿਲੀ ਸੀ ਔਰ ਸ਼ਾਇਦ ਉਹੀ ਕਾਰਨ ਅਗਰ ਕਾਂਗਰਸ ਨੇ 3 ਸਟੇਟਾਂ ਦੇ ਵਿੱਚ ਅੱਛਾ ਪ੍ਰਦਰਸ਼ਨ ਕੀਤਾ ਹੁੰਦਾ, ਹਾਲਾਂਕਿ ਉਹ ਦੂਜੇ ਨੰਬਰ ਦੀ ਪਾਰਟੀ ਬਣ ਕੇ ਜ਼ਰੂਰ ਉੱਭਰੀ ਹੈ, ਲੇਕਿਨ ਅਗਰ ਅੱਛਾ ਪ੍ਰਦਰਸ਼ਨ ਹੁੰਦਾ, ਉਹਨਾਂ ਦੀ ਸਰਕਾਰ ਅਗਰ ਮੱਧ ਪ੍ਰਦੇਸ਼ 'ਚ ਬਣ ਜਾਂਦੀ ਜਾਂ ਬਾਕੀ ਸਟੇਟਸ ਜਿਹੜੀਆਂ ਨੇ, ਜੇ ਝਾਰਖੰਡ ਦੀ ਗੱਲ ਕਰੀਏ ਉੱਥੇ ਬਣ ਜਾਂਦੀ, ਤੇ ਸ਼ਾਇਦ ਉਹ ਜਿਹੜੀ ਇੰਡੀਆ ਗੱਠਜੋੜ ਵਿੱਚ ਕਾਂਗਰਸ ਨੂੰ ਜਿਹੜੀ ਅਹਿਮੀਅਤ ਜ਼ਿਆਦਾ ਦਿੱਤੀ ਜਾਂਦੀ। ਲੇਕਿਨ ਜਿਸ ਤਰ੍ਹਾਂ ਪਾਰਟੀਆਂ ਨੇ ਦੇਖਿਆ ਕਿ ਕਾਂਗਰਸ ਦੇ ਖਿਲਾਫ ਜਿਹੜਾ ਸੈਂਟੀਮੈਂਟ ਇਹਨਾਂ ਹਿੰਦੀ ਦੇ ਵਿੱਚ ਹੋਇਆ ਔਰ ਜਿਵੇਂ ਜੋ ਬੀਜੇਪੀ ਦੀ ਕੋਸ਼ਿਸ਼ ਹੈ ਕਿ ਰਾਮ ਮੰਦਿਰ ਦਾ ਜਿਹੜਾ ਮੁੱਦਾ ਉਹਨੂੰ ਭੁਨਾਇਆ ਜਾਵੇ, ਉਸ ਤੇ ਜਿਹੜੀ ਹਿੰਦੀ ਬੈਲਟ ਹੈ ਉਸ ਤੇ ਉਹਦਾ ਕਾਫੀ ਅਸਰ ਹੋ ਸਕਦਾ। ਸੋ ਉਹਨਾਂ ਨੂੰ ਲੱਗਦਾ ਹੈ ਰੀਜਨਲ ਪਾਰਟੀਆਂ ਨੂੰ ਕਿ ਕਾਂਗਰਸ ਨੂੰ ਇਸ ਵੇਲੇ ਨਾਲ ਰੱਖਣ ਦਾ ਕੋਈ ਫਾਇਦਾ ਨਹੀਂ ਹੈ। ਸੋ ਜਿਹੜੀਆਂ ਵੋਟਾਂ ਤੇ ਵੰਡੀਆਂ ਹੀ ਜਾਣਗੀਆਂ, ਕਿਉਂਕਿ ਇੰਡੀਆ ਗੱਠਜੋੜ ਜਿਹੜਾ ਅਗਰ ਉਹ ਵੱਖ-ਵੱਖ ਇਲੈਕਸ਼ਨ ਲੜ ਕੇ ਪੋਸਟ ਪੋਲ ਜਿਹੜਾ ਇਲੈਕਸ਼ਨ ਤੋਂ ਬਾਅਦ ਅਗਰ ਅਲਾਇੰਸ ਕਰਦਾ ਤੇ ਉਸ ਦਾ ਵੀ ਬਹੁਤ ਜ਼ਿਆਦਾ ਫਾਇਦਾ ਮਿਲਣ ਵਾਲਾ ਨਹੀਂ ਹੈ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਉਹ ਅਲੱਗ-ਅਲੱਗ ਲੜਨਗੇ ਬਹੁਤ ਸਾਰੀਆਂ ਸੀਟਾਂ ਲੈ ਜਾਣਗੇ। ਸੋ ਕਿਤੇ ਨਾ ਕਿਤੇ ਜਿਹੜੀ ਐਨਡੀਏ ਗੱਠਜੋੜ ਹੈ ਬੀਜੇਪੀ ਦੀ ਅਗਵਾਈ ਵਿੱਚ, ਉਸ ਨੂੰ ਜਿਹੜਾ ਇਹ ਐਡਵਾਂਟੇਜ ਜਿਹੜੀ ਹੈ ਉਹਨਾਂ ਨੂੰ ਦਿਖ ਰਹੀ ਹੈ ਔਰ ਇਸ ਦਾ ਅਸਰ ਆਉਣ ਵਾਲੇ ਦਿਨਾਂ 'ਚ ਦਿਖੇਗਾ, ਕਿਉਂਕਿ ਅਗਰ ਜਿਹੜੇ ਮੇਨ ਜਿਹੜੇ ਅਲਾਇੰਸ ਸੀ ਕਾਂਗਰਸ ਦੇ, ਜਿਨ੍ਹਾਂ ਨਾਲ ਪਿਛਲੀਆਂ ਇਲੈਕਸ਼ਨ ਮਿਲ ਕੇ ਲੜੀਆਂ ਸੀ, ਅਗਰ ਉਹ ਹੀ ਕਾਂਗਰਸ ਤੋਂ ਕਿਨਾਰਾ ਕਰ ਲੈਣਗੇ ਤੇ ਫਿਰ ਨਵੀਆਂ ਪਾਰਟੀਆਂ ਜਿਹੜੀਆਂ ਨੇ ਸ਼ਾਇਦ ਉਹ ਵੀ ਨਹੀਂ ਕਾਂਗਰਸ ਦੇ ਜਹਾਜ਼ ਤੇ ਬੈਠਣਗੀਆਂ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਹੁਣ ਕਾਂਗਰਸ ਕਿਵੇਂ ਰੀਚ ਆਊਟ ਕਰਦੀ ਹੈ, ਕਿ ਮਮਤਾ ਬੈਨਰਜੀ ਨਾਲ ਗੱਲ ਕਰਦੀ ਹੈ ਕਿ ਜਾਂ ਮਮਤਾ ਬੈਨਰਜੀ ਨੇ ਜਿਸ ਤਰ੍ਹਾਂ ਐਲਾਨ ਕਰਤਾ ਹੈ ਕਿ ਇਕਲਾ ਚਲੋ ਰੇ, ਕਿ ਉਸੇ ਤਰ੍ਹਾਂ ਕਾਂਗਰਸ ਵੀ ਕੀ ਡਿਸਾਈਡ ਕਰਦੀ ਹੈ ਕਿ ਉਹ ਆਪਣੇ ਦਮ ਤੇ ਲੜੇਗੀ। ਲੇਕਿਨ ਕਾਂਗਰਸ ਦੇ ਇੰਟਰਨਲ ਸਰਵੇਸ ਕਹਿ ਰਹੇ ਆ ਕਿ ਉਹ ਇੱਕ ਵਾਰ ਫਿਰ ਦੁਬਾਰਾ ਜਿਹੜੀ ਦੂਜੇ ਨੰਬਰ ਦੀ ਪਾਰਟੀ ਬਣ ਕੇ ਉੱਭਰੇਗੀ ਬੀਜੇਪੀ ਤੋਂ ਬਾਅਦ। ਸੋ ਕਾਂਗਰਸ ਨੂੰ ਵੀ ਭਰੋਸਾ ਹੈ ਕਿ ਰਾਹੁਲ ਗਾਂਧੀ ਦੀ ਨਿਆਂ ਯਾਤਰਾ ਜਿਹੜੀ ਹੈ ਉਹਦਾ ਜਿਹੜਾ ਫਾਇਦਾ ਮਿਲੇਗਾ ਕਿ ਉਸ ਦੇ ਨਾਲ ਕਾਂਗਰਸ ਜਿਹੜੀ ਹੈ ਉਹ 100 ਸੀਟਾਂ ਤੋਂ ਜ਼ਿਆਦਾ ਲੈਂਦੀ ਹੈ। ਅਗਰ ਉਹ 100 150 ਸੀਟ ਲੈ ਜਾਂਦੀ ਹੈ ਤੇ ਫਿਰ ਉਹ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਆ ਉਹਨਾਂ ਵਿੱਚ ਵੀ ਥੋੜਾ ਉਹ ਗੱਠਜੋੜ ਦੇ ਜਿਹੜੇ ਚਾਂਸਸ ਹੈ ਪੋਸਟ ਪੋਲ ਉਹ ਜ਼ਿਆਦਾ ਹੋਣਗੇ। ਲੇਕਿਨ ਬੀਜੇਪੀ ਨੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਪੂਰੀ ਤਿਆਰੀ ਖਿੱਚੀ ਹੋਈ ਹੈ ਇਲੈਕਸ਼ਨ ਦੀ ਔਰ ਜਿਹੜੀਆਂ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਉਹ ਆਪਸ ਵਿੱਚ ਹੀ ਲੜਨ ਵਿੱਚ ਮਸਰੂਫ ਨੇ, ਉਹਦਾ ਨੁਕਸਾਨ ਜਿਹੜਾ ਹੈ ਉਹ ਬਿਲਕੁਲ ਇਸ ਗੱਠਜੋੜ ਨੂੰ ਹੋਣ ਵਾਲਾ ਹੈ। ਜੀ।
ਠੀਕ ਹੈ, ਸ਼ੁਕਰੀਆ ਜਗਦੀਪ ਜੀ। ਸੋ ਇਹ ਸਨ ਸਾਡੇ ਨਾਲ ਐਡੀਟਰ ਇਨ ਚੀਫ ਜਗਦੀਪ ਸਿੰਘ ਸੰਧੂ, ਜਿਨ੍ਹਾਂ ਨੇ ਦੱਸਿਆ ਕਿ ਵਾਕਈ ਹੁਣ ਜਿਵੇਂ ਪੱਛਮ ਬੰਗਾਲ ਦੇ ਵਿੱਚ ਕੱਲ੍ਹ ਯਾਤਰਾ ਰਾਹੁਲ ਗਾਂਧੀ ਦੀ ਜਿਹੜੀ ਹੈ ਭਾਰਤ ਜੋੜੋ ਯਾਤਰਾ ਵਧੇਗੀ, ਉਸੇ ਨੂੰ ਲੈ ਕੇ ਹੀ ਇਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਹੀ ਮਮਤਾ ਬੈਨਰਜੀ ਦੇ ਵੱਲੋਂ ਇਹ ਗੱਲ ਆਖ ਦਿੱਤੀ ਗਈ ਕਿ ਉਹ ਆਪਣੇ ਦਮ ਦੇ ਉੱਤੇ ਚੋਣਾਂ ਲੜ ਸਕਦੇ ਨੇ, ਯਾਨੀ ਕਿ ਜੇਕਰ ਭਾਜਪਾ ਨੂੰ ਹਰਾਉਣ ਦੀ ਵਾਰੀ ਹੈ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਤਾਂ ਉਹ ਖੁਦ ਉਹਨਾਂ ਦੀ ਪਾਰਟੀ ਜਿਹੜੀ ਹੈ ਇਕੱਲੇ ਲੜ ਸਕਦੀ ਹੈ ਤੇ ਭਾਜਪਾ ਨੂੰ ਹਰਾ ਸਕਦੀ ਹੈ। ਸੋ ਕਿਤੇ ਨਾ ਕਿਤੇ ਨਾਰਾਜ਼ਗੀ ਕਿ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕਿ ਕਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦੀ ਯਾਤਰਾ ਐਂਟਰ ਕਰ ਰਹੀ ਹੈ ਜਾਂ ਜੋ ਵੀ ਕੰਮਕਾਜ ਕੀਤੇ ਜਾ ਰਹੇ ਨੇ। ਸੋ ਇਸ ਦੀ ਨਾਰਾਜ਼ਗੀ ਜ਼ਰੂਰ ਦਿਖਾਈ ਦਿੰਦੀ ਹੈ ਉਹਨਾਂ ਦੀਆਂ ਗੱਲਾਂ ਦੇ ਵਿੱਚ।